ਆਖਿਆ ਕਿਹੜਾ ਜਾਨਵਰ ਆ?
ਇਹ ਮੇਰੇ ਉਸਤਾਦ ਵਾਲਾ ਜੱਗੇ ਬਾਈ ਦਾ ਕਿੱਲਾ ਰੈਪਰ ਵਾਲੇ ਦਾ।
ਕਿਹੜਿਆਂ ਚੋਂ ਹੈ?
ਇਹ ਬੰਗਾੜੀ ਵਾਲੇ ਕਬੂਤਰਾਂ ਚੋਂ, ਸੋਨੀ ਵਾਲਿਆਂ 'ਚ।
ਅੱਛਾ, ਕਿਵੇਂ ਕੋਈ ਬਾਜੀ ਜਿੱਤਿਆ ਕਿਤੇ?
ਹੂੰ। ਨਹੀਂ, ਛੱਡਿਆ ਸੀਗਾ ਇਹ ਨਾਲ, ਉੱਥੇ ਮਾਜਰੀ ਚਲੇ ਗਿਆ ਸੀਗਾ, ਖੰਜਰ ਵਾਲ ਛੱਡਿਆ ਸੀਗਾ।
ਅੱਛਾ
ਇਹ ਬਾਈ ਤੋਂ ਲਿਆ ਕੇ ਫਿਰ ਮੈਂ ਇੱਥੇ ਰੱਖ ਲਿਆ ਸੀਗਾ।
ਅੱਛਾ, ਤੈਨੂੰ ਸੋਹਣਾ ਲੱਗਿਆ ਜਾਣੀ।
ਨਹੀਂ, ਬਹੁਤ ਸੁਨੱਖਾ ਕਬੂਤਰ।
ਇਹ ਅੱਖ ਤਾਂ ਬਹੁਤ ਚੰਗੀ ਹੈ।
ਹੂੰ। ਇਹ ਘਰੇ ਬਾਹਲੇ ਉੱਡਦੇ ਆ ਘੱਟ ਕੁਲਵਿੰਦਰ, ਬਾਹਰ ਬਾਹਲੇ ਚੰਗੇ ਉੱਡਦੇ ਆ।
ਅੱਖਾਂ ਦਾ। ਅੱਛਾ, ਘਰੇ ਘੰਟੇ ਖੰਡ ਵਾਲੇ ਹੋਣਗੇ।
ਹੂੰ। ਘੰਟੇ, 2 ਘੰਟੇ ਜਾਂ 3 ਘੰਟੇ।
ਅੱਛਾ,
ਹੂੰ।
ਆਹ ਕਬੂਤਰ ਕਿਹੜਾ?
ਇਹ ਕਬੂਤਰ ਆਪਣਾ ਪੰਜ ਬਾਜ਼ੀਆਂ ਜਿੱਤਿਆ ਆ।
ਕਿੱਥੇ?
ਇਹ ਤਿੰਨ ਬਾਜ਼ੀਆਂ ਦੁਆਬੇ ਜਿੱਤਿਆ ਆ।
ਇੱਕੋ ਹੀ ਸਾਲ?
ਨਹੀਂ ਨਹੀਂ, ਉਹ ਪੰਜ ਬਾਜ਼ੀਆਂ ਜਿੱਤਿਆ ਇਹ।
ਅੱਛਾ,
ਹੂੰ, ਇੱਕ ਸਾਲ ਇੱਕ ਬਾਜ਼ੀ ਜਿੱਤਦਾ ਸੀ ਇਹ। ਇੱਕ ਗਰੀ ਦੋ, ਇੱਕ ਸਾਲ 'ਚ ਦੋ ਜਿੱਤਿਆ ਸੀ।
ਯਾਨੀ ਖਾਤੇ ਖੋਲ ਦਿੰਦਾ ਈ ਇਹ ਹਰੇਕ ਸਾਲ।
ਹੂੰ, ਇੱਕ ਜੰਡ ਪਿੰਡ ਆ ਇੱਥੇ ਦੁਆਬੇ 'ਚ,
ਹੂੰ, ਦਿਖਾ ਇਹਦੀਆਂ, ਦਿਖਾ ਅੱਖਾਂ ਉੱਖਾਂ, ਅੱਖਾਂ ਉੱਖਾਂ ਤਾਂ ਦਿਖਾ ਦੇ।
ਛੋਟਾ ਜਿਹਾ ਪਿੰਡ ਹੀ ਆ, 50 ਕੁ ਘਰ ਆ। ਉੱਥੇ LCD ਜਿੱਤਿਆ ਸੀ, ਸਾਰਿਆਂ ਤੋਂ ਵੱਧ ਇਹ ਉੱਡਿਆ ਸੀ ਉੱਥੇ।
ਕਿੰਨੀ ਵਿੱਥ ਪਈ ਵੀ ਇਹਨੇ, ਕਿੰਨੇ ਟਾਈਮ ਦੀ?
ਇਹ ਬੜੀ ਗਰਮੀ ਸੀ ਉਦੋਂ ਉੱਥੇ, ਮੈਨੂੰ ਲੱਗਦਾ 15-20 ਮਿੰਟ ਵੱਧ ਉੱਡਿਆ ਸੀ ਸਾਰੇ ਕਬੂਤਰਾਂ ਤੋਂ।
ਬਹੁਤ ਆ। ਇੱਥੇ ਗੇੜਾ ਨਹੀਂ ਤੇ ਇਹ ਹੁੰਦਾ ਹੁੰਦਾ ਜਦੋਂ ਕੋਈ ਗੱਲਬਾਤ ਹੁੰਦੀ ਹੈ ਨਾ, ਗੇੜਾ ਪਿਆ ਆ ਗੇੜਾ ਇੱਕ ਐ ਜਿਵੇਂ ਮੰਨ ਕੇ ਚੱਲ ਕਬੂਤਰਾ ਉਹ ਬਹਿ ਗਿਆ, ਦੂਜਾ ਨਾਲ ਦੀ ਕੋਠੀ ਤੇ ਬਹਿ ਗਿਆ, ਐਂ ਵੀ ਜਿੱਤ ਹਰਾਉਂਦੀ ਦੇਖੀ ਆ ਬਾਜ਼ੀਆਂ ਤੇ, ਇੱਕ ਇੱਕ ਮਿੰਟ ਤੇ ਕਬੂਤਰ ਹਾਰਦਾ ਦੇਖਿਆ।
ਨਹੀਂ, ਚੰਗਾ ਵਿਚਾਰਾ ਇਹ ਕਬੂਤਰ। ਹੂੰ। ਹੂੰ। ਇੱਥੇ ਵੀਰਵੀਂ ਹਾਰ ਗਿਆ ਸੀ ਕਬੂਤਰ ਇਹ, ਵੀਰਵੀਂ ਬਹਿ ਗਿਆ ਸੀ ਇਹ।
ਅੱਛਾ, ਕੈ ਵਜੇ?
ਉਦੋਂ ਬਿਮਾਰੀ ਆ ਗਈ ਸੀ ਆਪਣੇ, ਉਦੋਂ ਬਿਮਾਰੀ 'ਚ ਆ ਗਿਆ ਸੀ ਮੈਂ, ਊਂ ਛੱਟ ਸੀ ਇਹ।
ਅੱਛਾ,
ਉਹ ਛੱਡਤਾ, ਉਦੋਂ ਬਹਿ ਗਿਆ ਸੀ, ਇੰਡੇ ਵਾਲੇ ਟਾਈਮ ਜਿਹੇ 'ਚ ਬਹਿ ਗਿਆ ਸੀ।
ਨਹੀਂ ਠੀਕ। ਹੁਣ ਉਹ ਕਬੂਤਰ ਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ
ਹਾਂ,
ਇਹ ਹੈਗਾ 9, 8-9 ਸਾਲ ਦਾ।
ਹੁਣ ਫਿਰ ਬੱਚੀ ਪਾ ਲਿਆ,
ਹੂੰ।
ਕਢਾਏ ਬੱਚੇ ਤੇ?
ਬੱਚੇ ਵਧੀਆ ਉੱਡਦੇ ਆ ਇਹਦੇ।
ਅੱਛਾ, ਆਪਦੇ ਤੇ ਲੱਗਿਆ ਕੋਈ ਬੱਚਾ?
ਹੂੰ। ਹਾਂ ਹਾਂ।
ਚੰਗਾ ਉੱਡਦਾ?
ਹਾਂ, ਐਤਕੀ ਵੀ ਦੋ ਬੱਚੇ ਕਢਾਏ ਇਹਦੇ, ਛੱਡਾਂਗੇ।
ਅੱਛਾ,
ਹੂੰ, ਚਿੱਟੀਆਂ ਅੱਖਾਂ ਦੇ ਵੀ ਕੱਢ ਦਿੰਦਾ ਬੱਚੇ।
ਆਪ ਹੈਗਾ ਇਹ ਸਰੋਂ ਫੁੱਲੀ ਅੱਖਾਂ ਨਾ।
ਹੂੰ। ਬਹੁਤ ਚੰਗਾ ਕਬੂਤਰ ਆ।
ਚੱਲ ਠੀਕ, ਨਹੀਂ ਠੀਕ। ਬਾਕੀ ਯਾਰ ਸੇਵਾ ਦੇ ਸਿਰ ਤੇ ਆ, ਜਿੰਨੀ ਕੋਈ ਸੇਵਾ ਕਰ ਲੈਂਦਾ ਉਹਨਾਂ ਕੁ ਫਲ ਮਿਲ।
ਨਹੀਂ, ਇਹਨੂੰ ਆਣ ਹੀ ਸੀ ਵਿਚਾਰੇ ਨੂੰ, ਇਹਨੇ ਪੈਸੇ ਆਪਾਂ ਨੂੰ ਬਹੁਤ ਦਵਾਏ ਆ ਕਬੂਤਰਾਂ ਦੇ।
ਆਇਆ ਕਿੱਥੋਂ ਸੀ? ਆਇਆ ਕਿੱਥੋਂ ਦੀ ਕਬੂਤਰ ਇਹ?
ਇਹ ਪੁਰਾਣੇ ਕਬੂਤਰਾਂ ਦਾ ਹੀ ਆ ਮੇਰੇ।
ਤੇਰੇ ਦਾ ਬਾਈ ਕੋਲੋਂ ਲਿਆਂਦੇ ਸੀ ਉੱਥੋਂ?
ਹੂੰ। ਨਹੀਂ ਨਹੀਂ ਨਹੀਂ, ਉੱਥੋਂ ਲਿਆ ਇਹ ਤਾਂ ਲੰਮੀ ਸਟੋਰੀ ਹੈ ਇਹਦੀ, ਪਿੰਡ ਫੜੀ ਸੀ ਕਬੂਤਰੀ ਉਹਦਾ ਵਾ।
ਹਾਂ। ਅੱਛਾ, ਯਾਨੀ ਜਿਵੇਂ ਕਹਿ ਦਿੰਦੇ ਵੀ ਫੜ ਕੇ ਬਣਾਏ ਆ।
ਉਹਦੀ ਨਸਲ ਆ ਸਾਰੀ। ਹਾਂ ਹਾਂ, ਪਹਿਲਾਂ ਨਿਆਣੇ ਹੁੰਦੇ। ਵੱਡਾ ਕਬੂਤਰ ਇਹਦਾ ਪਿਓ ਵੀ ਹੈਗਾ ਆਪਣੇ ਕੋਲ, ਉਹ ਵੀ ਬੱਚੇ ਕੱਢਦਾ।
ਠੀਕ। ਅੱਛਾ,
ਹਾਂ, ਇਹਦੀਆਂ ਭੈਣਾਂ ਭੂਣਾਂ ਚ ਕਈ ਜਿੱਤੀਆਂ ਇੱਥੇ ਆਪਣੀ ਖਹਿਰੇ ਵੇਟ ਜਿੱਤੀ ਸੀ ਕਬੂਤਰੀ ਇੱਕ।
ਇੱਕ ਆਪਾਂ ਕਿਹੜੇ ਕਿਹੜੇ ਪਿੰਡ ਗਏ ਸੀਗੇ ਗੱਡੀ ਤੇ, ਜਦੋਂ ਤੂੰ ਕਹਿੰਦੇ ਮੇਰੇ ਨਾਲ ਕੋਈ ਬੰਦਾ ਨੀ ਗਾ, ਕਿਹੜਾ ਪਿੰਡ ਸੀ ਉਹ?
ਉਹ ਤਾਂ ਭਮੱਦੀ ਸੀ।
ਮੱਦੀ। ਜਦੋਂ ਤੂੰ ਕਰਦਾ ਸੀ ਗੱਡੀ ਕੀ ਕਰਨੀ ਹੈ, ਮੈਂ ਕਿਹਾ ਭੈਣ ਚੋ LCD ਚੱਕ ਕੇ ਲਿਆਵਾਂਗੇ ਸਾਰਾ ਕੁਝ, ਕਿ ਨਹੀਂ?
ਮੈਂ ਕਿਹਾ ਤੇਲ ਫੂਕਾਂਗੇ, ਡੂਸਰ ਵਾਲੀ ਬਾਜੀ ਸੀਗੀ ਉਹ।
ਹਾਂ, ਮੈਂ ਇੱਕ ਗੱਲ ਆ ਆਕਾਸ਼,
ਮੋਟਰਸਾਈਕਲ ਤੇ ਚੱਲਦੇ ਆ। ਇਹ ਮੈਨੂੰ ਕਹਿੰਦਾ ਗੱਡੀ 'ਚ ਚੱਲਦੇ।
ਮੈਂ ਗੱਡੀ ਤੇ ਚੱਲਦੇ ਆ, ਤੇ ਇਹ ਕਹਿੰਦਾ ਯਾਰ ਗੱਡੀ ਕਿਆ ਨਹੀਂ ਮੋਟਰਸਾਈਕਲ ਤੇ।
ਹੂੰ।
ਮੈਂ ਕਿਹਾ ਉੱਥੋਂ ਜਿੱਤਿਆ ਸਮਾਨ ਵੀ ਲੈ ਕੇ ਆਉਣਾ ਚੱਕ ਕੇ, ਕਬੂਤਰਾਂ ਪਿੰਜਰਾ ਫੜਾਂਗੇ, ਸਮਾਨ ਫੜਾਂਗੇ, LCD ਰੱਖੀ ਗੱਡੀ 'ਚ।
ਉਹ ਉਸੇ ਸਾਲ ਹੀ ਇਹ LCD ਕਬੂਤਰ ਜਿੱਤਿਆ ਸੀ ਆਪਣਾ ਜੰਗ ਇੱਥੇ ਦੁਆਬੇ 'ਚ।
ਅਸੀਂ ਆ ਗਏ ਇੱਥੇ ਕਿੱਲਾ ਦਾ। ਅੱਛਾ, ਤੇ ਅਸੀਂ ਆ ਬੈਠ, ਹਾਂ ਉੱਥੇ ਹੀ ਸੀ।
ਜਦੋਂ ਆਪਾਂ ਉੱਥੇ ਵੀ LCD 42 ਇੰਚੀ ਜਿੱਤੀ ਆ।
ਅੱਛਾ।
ਤੇ ਮੈਨੂੰ ਕਹਿੰਦਾ ਪੰਪ ਤੇ ਲਾ ਗੱਡੀ, ਕਾਕਾ ਕਹਿੰਦਾ।
ਅੱਛਾ।
ਮੈਂ ਕਿਹਾ ਕੀ ਕਰਨਾ? ਕਹਿੰਦਾ ਤੇਲ ਪਵਾ ਲਾ। ਉਹ ਮੈਂ ਕਿਹਾ ਤੇਲ ਨੂੰ ਕਿਹੜੀ ਗੱਲ, ਤੇਲ ਚੱਲ ਹੈਗਾ ਵਾ।
ਹੂੰ।
ਪੰਪ ਵਾਲੇ ਕਹਿੰਦਾ ਬਾਈ ਟੈਂਕੀ ਫੁੱਲ। ਮੈਂ ਕਿਹਾ ਮਿਹਨਤ ਕਰਾ ਯਾਰ, ਤੂੰ 1000 ਖੰਡ ਦਾ ਪਾ ਦੇ ਜੇ ਪਾਉਣਾ ਤੇਲ, ਇੰਨਾ ਆਪਾਂ ਕੀ ਕਰਨਾ, ਸਿਰ ਤੇ ਮਾਰਨਾ ਜਾਂ ਪੀਣਾ।
ਹਾਂ, ਇਹ ਤਾਂ ਹੈ।
ਟੈਂਕੀ ਫੁੱਲ ਕਰਾਤੀ ਇਹਨੇ, ਠੀਕ ਹੈ ਕਿ ਨਹੀਂ?
ਅੱਛਾ।
ਤੇ ਇਸ ਤੋਂ ਬਾਅਦ ਚ ਆ ਗਈ ਜੱਗੇ ਦੇ ਘਰੇ ਕਿੱਲਾ ਦਾ ਪਰਵਾਈ ਦੇ, ਉੱਥੇ
ਹੂੰ।
ਬਾਈ ਦਾ ਵੀ ਕਬੂਤਰ ਜਿੱਤਿਆ ਸੀ ਉਦੋਂ।
ਬਹਿ ਗਏ, ਉਹਦਾ ਵੀ ਜਿੱਤਿਆ ਸੀ। ਚਾਰ ਕਬੂਤਰ ਰਹਿ ਗਏ ਸੀਗੇ, ਇੱਕ ਜੱਗੇ ਦਾ, ਸੋਨੀ ਦਾ ਬਰਮਪੁਰ ਵਾਲੇ ਦਾ, ਤੇ ਇੱਕ ਆਪਣਾ,
ਏਜੰਟੀ ਦਾ ਸੀਗਾ ਕਿਸੇ ਦਾ ਸਾਂਭਿਆ ਹੋਇਆ ਸੀ।
ਇੱਕ ਉਹ ਸੀਗਾ। ਚਾਰ ਕਬੂਤਰ ਸੀਗੇ ਨਾ ਆਪਣੇ, ਕਬੂਤਰੀ ਬਾਹਲੀ ਉੱਡੀ ਹੈ ਨਾ। ਕਾਕਾ ਭਾਈ ਕਦੇ ਤਾਂ ਜਾਵੇ ਕੋਠੇ ਤੇ, ਕਦੇ ਥੱਲੇ ਜਾਵੇ, ਕਦੇ ਪੈਰਾਂ ਪਰ ਬਹਿ ਜੇ।
ਮੰਡੀ ਮੰਡੀ ਨਹੀਂ ਸੀ ਬਾਜੀ।
ਮੈਂ ਕਿਹਾ ਉਹ ਤੂੰ ਦਿਲ ਨਾ ਛੱਡ, ਜੇ ਜਿੱਤਣਾ ਜਿੱਤ ਜਾਣਾ, ਹਾਰਨਾ ਹਾਰਨਾ, ਕਿ ਨਹੀਂ?
ਅੱਛਾ। ਹੂੰ ਹੂੰ, ਇਹ ਤਾਂ ਹੈ।
ਤੂੰ ਦਿਲ ਕਾਹਤੋਂ ਛੱਡਦਾ, ਫੇਰ ਕੀ ਹੋ ਜੂ।
ਜੀਤੇ ਬਾਈ ਨੇ ਸਾਂਭੀ ਚੰਨਣ ਵਾਲੇ ਨੇ ਕਬੂਤਰੀ ਆਪਣੀ, ਬਹੁਤ ਚੰਗੀ ਉੱਡੀ।
ਹਾਂ ਵਧੀਆ ਐਵੇਂ ਕੀ
ਦੂਸਰੇ ਚ ਕੱਲੀ ਰਹਿ ਗਈ ਸੀ। ਬਾਜੀ ਨਹੀਂ ਵੰਡੀ, ਬਾਜੀ ਵੰਡੀ ਨਹੀਂ ਸੀ ਕਿਸੇ ਨਾਲ।
ਸਾਰਿਆਂ ਨੂੰ ਵੱਧ ਉੱਡੀ ਕਬੂਤਰੀ।
ਬਾਈ ਨਾਲ ਤਾਂ ਸੀਗੀ, ਬਾਈ ਦਾ ਤੀਜਾ ਬਹਿ ਗਿਆ ਸੀ, ਉਹ ਦੂਜਾ ਬਹਿ ਗਿਆ ਸੀ ਉਹਨਾਂ ਦਾ।
ਬਾਕੀ ਪੈਸੇ ਤਾਂ ਜੇ ਨਾ ਹਿੱਸਾ ਦਿੰਦਾ ਬਾਈ ਚੰਨ ਉਹਨਾਂ ਨੂੰ, ਬਾਈ ਉਹਨਾਂ ਨੂੰ ਮੰਨ ਕੇ ਇਹਦਾ ਚਲੋ। ਤੇ ਉਹ ਸੀਗਾ ਇੱਕ ਦੇ ਮਾਮੇ ਦਾ ਪੁੱਤ ਸੀ, ਗੋਖੀ ਸੀ, ਗੋਖੀ ਨੂੰ ਵੀ ਦਿੱਤਾ ਹਿੱਸਾ।
ਹੂੰ। ਉਹ ਤਾਂ ਚੱਲ ਆਪਦੀ ਇੱਕ ਗੱਲ ਹੀ ਸਾਡੀ, ਉਹ ਨਹੀਂ ਕੋਈ।
ਹਾਂ ਚਲੋ ਉਹ ਤਾਂ ਚਲੋ ਰਿਸ਼ਤੇਦਾਰੀ ਹੈ, ਬਾਕੀ ਆਪਦੀ ਗੱਲ ਸੀਗੀ ਕਿ ਨਹੀਂ।
ਹੂੰ।
ਤੇ ਇਹ ਤੋਂ ਬਾਅਦ ਜੱਗੇ ਕੋਲੇ ਆ ਗਏ ਭਾਈ, ਬਾਈ ਕੋਲੇ ਉੱਥੇ ਭਾਈ ਅੱਡੀ ਲੱਕ ਜਿੱਡੀ ਬੋਤਲ।
ਅੱਛਾ।
ਸੋਨੂ ਵੀ ਸੀਗਾ ਨਾ ਰੰਗੀਆਂ ਵਾਲਾ ਸੀਗਾ, ਸੀਗਾ ਸੋਨੂ ਦਾ ਵੀ, ਉਹਦਾ ਵੀ ਹਿੱਸਾ ਆਇਆ ਜੀ।
ਸੀਗਾ ਮੈਨੂੰ ਲੱਗਦਾ।
ਭਾਈ ਬੋਤਲ ਭਾਈ ਲਾਉਣ ਲੱਗ ਗਏ। ਮੈਨੂੰ ਕਹਿੰਦਾ, ਮੈਂ ਕਿਹਾ ਵੀ ਆਪਾਂ ਹੀ ਨੀ ਲਾਉਂਦੇ ਪੈਗ, ਤੁਸੀਂ ਆਦਾ ਲਾਓ।
ਹੂੰ।
ਕਾਕੇ ਨੇ ਲਾਏ ਦੋ ਕੁ, ਕਹਿੰਦੀ ਮੈਨੂੰ ਵੀ ਇੱਕ ਲਵਾ ਲੂ ਦਿੱਤੇ ਤੇ
ਮੈਂ ਤਾਂ ਲਪੀਂਦਾ ਹੀ ਨਹੀਂ ਗਾ ਮੈਂ
ਨਹੀਂ ਮੈਨੂੰ ਉਦੋਂ
ਪਤਾ ਨਹੀਂ ਪੀਤੀ ਹੋਣੀ ਆ।
ਆ ਕੋਈ ਸੀਗੀ ਐ ਗੱਲਬਾਤ, ਪਰ ਚੇਤਾ ਜਿਹਾ ਨਹੀਂ ਕਿ ਟਾਈਮ ਦੀ ਗੱਲ ਆ।
ਅੱਛਾ।
ਕਿਹੜੇ ਸਾਲ ਦੀ ਗੱਲ ਹੈ ਕਾਕੇ ਇਹ?
17 ਦੀ ਆ 2017।
17 ਦੀ ਆ। ਯਾਨੀ ਉਦੋਂ ਕਾਕਾ ਕਾਕਾ ਹੋ ਗਈ, ਹੌਂਕੇ ਬਹੁਤ ਲਏ ਲੋਕਾਂ ਨੇ ਵੀ ਕਾਕਾ ਪੈਸੇ ਬਹੁਤ ਜਿੱਤ ਗਿਆ
ਲੈ।
ਸਿਰਾ ਕਰਾਤਾ ਕਬੂਤਰ ਨੇ।
ਵੀ ਕਾਕਾ। ਐਂ ਤਾਂ ਦੇਖੋ ਕਾਕਾ ਰੋਟੀ ਖਾਣ ਵੀ ਨੀ ਥੱਲੇ ਉਤਰਦਾ, ਕਬੂਤਰਾਂ ਦੇ ਫੰਗਾਂ
ਹੂੰ।
ਨਹੀਂ ਉਦੋਂ ਖਾਸੀਆਂ ਬਾਜ਼ੀਆਂ ਜਿੱਤੇ ਸੀ, 23 22 23 ਬਾਜ਼ੀਆਂ ਜਿੱਤ ਗਏ ਸੀ ਉਸ ਸੀਜ਼ਨ।
ਫੰਗਾਂ ਜਿੱਤੇ। ਵਧੀਆ ਜਿੱਤੀਆਂ ਸੀ। ਫਿਨਿਸ਼ ਕਰਦੇ ਬਾਈ, ਮੈਂ ਤਾਂ ਕਹਿੰਦਾ।